ਕਬੱਡੀ ਰੈਡੀ ਹੈ। Over to Aman.
ਐਨ ਕਹਿੰਦੇ match ਦੀ ਜਿਹੜੀ ਸ਼ੁਰੂਆਤ ਹੋ ਗਈ ਆ। ਪਹਿਲੀ ਕਬੱਡੀ ਕਹਿੰਦੇ ਡਬਲਯੂ ਡਬਲਯੂ ਈ ਦੇ ਵਿੱਚ ਖੇਡਿਆ ਇਹ ਕਹਿੰਦੇ ਨੀਨਾ ਡਰੋਲੀ ਭਾਈ ਦੀ ਧਰਤੀ ਦਾ ਖੇਡ ਮੈਦਾਨ ਦੇ ਅੰਦਰ ਪਹਿਲੀ ਕਬੱਡੀ ਕਹਿੰਦੇ ਗਲੇਡੀਏਟਰ ਕਬੱਡੀ ਕਲੱਬ ਪਰਥ ਦੇ ਵੱਲੋਂ ਆ ਕਹਿੰਦੇ ਰਾਜੂ ਆ ਸ਼ਾਹਪੁਰੀਆ, ਇਹ ਰਾਇਲ ਕਿੰਗਸ ਤੇ ਯਾਦ ਕਬੱਡੀ ਕਲੱਬ ਦੇ ਮੇਲੇ ਦਾ ਕਹਿੰਦੇ ਬੈਸਟ ਹੈ ਰਾਜੂ ਕਹਿੰਦੇ ਸ਼ਾਹਪੁਰੀਆ। ਆਓ ਸਾਹਮਣੇ ਕਹਿੰਦੇ ਬਣੀ ਸਮਾਣੇ ਵਾਲਾ ਕਿ ਪੱਟਾਂ ਦੇ ਨਾਲ ਪੱਟ ਨੇ ਖਹਿੰਦੇ, ਡੌਲਿਆਂ ਨੂੰ ਫਿਰ ਹੱਥ ਨਾ ਪੈਂਦੇ, ਕਿ ਹਿੱਕ ਵਿੱਚ ਬਖਸ਼ੀ ਆ ਰੱਬ ਨੇ ਅੰਨੀ ਜਾਨ। ਲੋਕੀ ਉਂਗਲਾਂ ਕਰ ਕਰ ਪੁੱਛਦੇ ਨੇ ਮੁੰਡਾ ਕਿਹੜੇ ਪਿੰਡ ਦਾ ਇਹ ਭਲਵਾਨ, ਇਹ ਬਣੀ ਆ ਕਹਿੰਦੇ ਸਮਾਣੇ ਪਿੰਡ ਦਾ, ਜਿਹਨੇ ਕਹਿੰਦੇ ਗੱਲਾਂ ਕਰਵਾਈਆਂ ਪੰਜਾਬ ਦੇ ਕੱਪਾਂ ਤੇ। ਆ ਕਹਿੰਦੇ ਨਬੂ ਆ ਖੇਡ ਮੈਦਾਨ ਦੇ ਅੰਦਰ, ਚੀਮਿਆਂ ਵਾਲਾ ਖੇਡ ਮੈਦਾਨ ਦੇ ਅੰਦਰ ਕਬੱਡੀ ਕਬੱਡੀ ਕਰਦਾ ਹੋਇਆ ਸ਼ਾਹਕੋਟ ਦੀ ਟੀਮ ਦੇ ਲਈ ਖੇਡਦਾ ਤੇ ਗੱਲਾਂ ਹੁੰਦੀਆਂ ਖਿਡਾਰੀ ਦੀਆਂ। ਆਓ ਸਾਹਮਣੇ ਕਬੱਡੀ ਪਾਉਣ ਦੇ ਲਈ ਨਬੂ ਕਹਿੰਦੇ ਵਧਿਆ ਹੋਇਆ, ਗੁਰਵਿੰਦਰ ਘਾਂਗੇ ਵਾਲਾ ਖੇਡਿਆ ਲੈਂਦੇ ਪੰਜਾਬ ਦਾ ਵਰਲਡ ਕੱਪ ਤੇ ਗੱਲਾਂ ਹੋਈਆਂ। ਆਓ ਸਾਹਮਣੇ ਕੀਤੀ ਹੋਈ ਟਰਾਈ ਤੇ ਨੰਬਰ ਕਹਿੰਦੇ ਨਬੂ ਚੀਮਿਆਂ ਵਾਲਾ ਆਪਣੀ ਟੀਮ ਦੇ ਹਿੱਸੇ ਜਾ ਜੁੜਦਾ। ਆਓ ਕਬੱਡੀ ਪਾਉਣ ਦੇ ਲਈ ਕਿੰਦਾ ਕਹਿੰਦੇ ਬੱਧਣੀ ਵਾਲਾ ਖੇਡ ਮੈਦਾਨ ਦੇ ਅੰਦਰ ਵਾਧਾ ਹੋਇਆ, ਬੱਧਣੀ ਦੀ ਧਰਤੀ ਦਾ ਕਿੰਦਾ ਖੇਡ ਮੈਦਾਨ ਦੇ ਅੰਦਰ ਕਬੱਡੀ ਕਬੱਡੀ ਕਰਦਾ ਹੋਇਆ। ਸਾਹਮਣੇ ਚਾਰ ਜਾਫੀ ਨੇ, ਚਾਰਾਂ ਦੇ ਵਿੱਚੋਂ ਦੇਖਾਂਗੇ ਕੌਣ ਬੱਲੇ ਬੱਲੇ ਕਰਾਵੇਗਾ। ਆਓ ਪਾਈ ਹੋਈ ਕਬੱਡੀ ਸੈਦੋ ਵਾਲਾ ਜੱਗਾ ਟਰਾਈ ਕਰਦਾ, ਪਰ ਬੜੀ ਰਫ਼ਤਾਰ, ਬੜਾ ਫੁਰਤੀਲਾ ਖਿਡਾਰੀ ਹੈ ਕਹਿੰਦੇ ਖੇਡ ਮੈਦਾਨ ਦੇ ਅੰਦਰ ਬੱਧਨੀ ਵਾਲਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਜੋਗਾ ਕਹਿੰਦੇ ਖੇਡ ਮੈਦਾਨ ਦੇ ਅੰਦਰ ਵਾਧਾ ਹੋਇਆ। ਜੋਗੇ ਦੀ ਕਬੱਡੀ ਆ, ਚਾਰ ਜਾਫੀ ਤਿਆਰ ਨੇ ਯੰਗ ਕਬੱਡੀ ਕਲੱਬ ਮੈਲਬਨ ਦੀ ਟੀਮ ਦੇ। ਚਾਰਾਂ ਦੇ ਵਿੱਚੋਂ ਦੇਖਾਂਗੇ ਕੌਣ ਬੱਲੇ ਬੱਲੇ ਕਰਾਵੇਗਾ। ਆਓ ਦੇਖਾਂਗੇ। ਟੱਚ ਕਹਿੰਦੇ ਟਿੱਬੇ ਵਾਲੇ ਅਵਨ ਨੂੰ ਕਰਕੇ ਡਬਲ ਟੱਚ ਦਾ ਫੈਸਲਾ, ਨੰਬਰ ਜੋਗੇ ਦਾ। ਆਓ ਕਹਿੰਦੇ ਅਮਰੀਕਾ ਕੈਨੇਡਾ ਦੇ ਗਰਾਊਂਡਾਂ ਦੀ ਸ਼ਾਨ ਆ ਰਾਜੂ ਕਹਿੰਦੇ ਕੋਟੜਾ ਭੜੀ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ। ਸਾਹਮਣੇ ਚਾਰ ਤੇ ਚਾਰਾਂ ਦੇ ਵਿੱਚੋਂ ਖੇਡ ਮੈਦਾਨ ਦੇ ਅੰਦਰ ਆ ਕਹਿੰਦੇ ਭੀਰਾ ਸਰਹਾਲੀ ਵਾਲਾ ਟਰਾਈ ਕਰਦਾ। ਆਓ ਸਾਹਮਣੇ ਸਰਹਾਲੀ ਵਾਲੇ ਭੀਰੇ ਨੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ, ਪਰਥ ਕਬੱਡੀ ਕਲੱਬ ਦੇ ਲਈ ਜੋੜ ਦਿੱਤਾ ਹੈ। ਗੁਰਿੰਦਰ ਗਿੱਲ ਦੇ ਵੱਡੇ ਯੋਗਦਾਨ ਨੇ, ਚੂੜ ਸਿੰਘ ਪਾਂਗਲੀ ਜੀ, ਐਮੀਕੋ ਹੋਮਜ਼, ਨਵਦੀਪ ਸਿੰਘ, ਦਾਰਾ ਸਿੰਘ ਔਜਲਾ, ਪਰਮਵੀਰ ਸਿੰਘ, ਰਾਣਾ ਚੱਠਾ ਤੇ ਜਗਜੋਤ ਚੱਠਾ ਭਰਾਵਾਂ ਦੇ ਵੱਡੇ ਧੰਨਵਾਦ ਨੇ। ਲੈਂਡਮੈਨ ਆਜੋ ਜੀ, ਲੈਂਡਮੈਨ ਜਲਦੀ ਦੇ ਨਾਲ ਮੇਰੀ ਬੇਨਤੀ ਹੈ। ਆਓ ਸ਼ਾਹਪੁਰੀਆ ਰਾਜੂ ਤੇ ਨੀਨਾ ਡਰੋਲੀ ਦਾ। ਆਓ ਕਹਿੰਦੇ ਇਤਿਹਾਸਕ ਨਗਰ ਹੈ ਡਰੋਲੀ ਭਾਈ, ਜ਼ਿਲ੍ਹੇ ਮੋਗੇ ਦੀ ਧਰਤੀ ਹੈ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਡਰੋਲੀ ਭਾਈ ਦਾ ਨੀਨਾ ਕਿਤੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਆ ਕਹਿੰਦੇ ਖੇਡ ਮੈਦਾਨ ਦੇ ਅੰਦਰ ਬਣੀ ਸਮਾਣੇ ਵਾਲਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਟਰੈਕਟਰ ਜਿੱਤਿਆ, ਬੁਲਟਾਂ ਦਾ ਜੇਤੂ ਹੈ ਤੇ ਗੱਲਾਂ ਕਹਿੰਦੇ ਵੱਡੇ ਪੱਧਰ ਦੀਆਂ ਹੋਈਆਂ। ਅਗਲੀ ਕਬੱਡੀ ਪਾਉਣ ਦੇ ਲਈ ਨਬੂ ਕਹਿੰਦੇ ਚੀਮਿਆਂ ਵਾਲਾ।
ਨਵੂ ਚੀਮਿਆਂ ਵਾਲਾ ਕਬੱਡੀ ਕਬੱਡੀ ਕਰਦਾ ਹੈ। ਸਾਹਮਣੇ ਚਾਰ ਨੇ, ਚਾਰਾਂ ਦੇ ਵਿੱਚੋਂ ਦੇਖਾਂਗੇ ਕੌਣ ਮੁਕਾਬਲਾ ਕਰੇਗਾ। ਕਾਂਗੇ ਵਾਲਾ ਮੇਰਾ ਖਿਆਲ ਆ ਹੋ ਗਿਆ ਮੂਹਰੇ, ਕਾਂਗੇ ਵਾਲਾ ਗੁਰਵਿੰਦਰ ਖੇਡ ਮੈਦਾਨ ਦੇ ਅੰਦਰ ਬਾਬੇ ਚੰਨਣ ਸਿੰਘ ਦਾ ਪੋਤਾ, ਇਹ ਕਹਿੰਦੇ ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ। ਉਹ ਨੰਬਰ ਕਹਿੰਦੇ ਕਾਂਗੇ ਵਾਲੇ ਗੁਰਵਿੰਦਰ ਸਿੰਘ ਦੇ ਹਿੱਸੇ ਆ। ਉਹ ਕਹਿੰਦੇ ਨੰਬਰ ਗੁਰਵਿੰਦਰ ਸਿੰਘ ਕਾਂਗੇ ਵਾਲਾ ਆਪਣੀ ਟੀਮ ਦੇ ਹਿੱਸੇ ਜੁੜਦਾ ਹੋਇਆ। ਬੱਧਨੀ ਵਾਲਾ ਕਹਿੰਦੇ ਕਿੰਦਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਅੰਦਰ ਵਾਧਾ ਹੋਇਆ। ਆਓ ਕਹਿੰਦੇ ਬੱਧਨੀ ਵਾਲਾ ਕਿੰਦਾ ਖੇਡ ਮੈਦਾਨ ਦੇ ਅੰਦਰ ਨੰਬਰ ਟੀਮ ਦੇ ਹਿੱਸੇ ਜੁੜਦਾ ਹੋਇਆ। ਅਗਲੀ ਕਬੱਡੀ ਕਹਿੰਦੇ ਜੋਗਾ ਖੇਡ ਮੈਦਾਨ ਦੇ ਅੰਦਰ ਪਾਉਣ ਦੇ ਲਈ ਵਾਧਾ ਹੋਇਆ। ਹਰਮੀਸ਼ ਰੋਡਾ ਜੀ ਨਾਲ ਗਰੇਵਾਲ ਆਟਾ ਚੱਕੀ, ਸਾਰੇ ਭਰਾਵਾਂ ਦੇ ਵੱਡਾ ਧੰਨਵਾਦ ਆ, ਵੱਡੇ ਸਹਿਯੋਗ ਨੇ ਅੱਜ ਦੇ ਮੇਲੇ ਦੇ ਲਈ। ਆਓ ਸਾਹਮਣੇ ਗੁਰਵਿੰਦਰ ਕਹਿੰਦੇ ਘਾਂਗੇ ਵਾਲਾ ਲਗਾਤਾਰ ਦੂਜਾ ਲੱਗ ਗਿਆ ਤੇ ਜੇਕਰ ਤੀਜਾ ਜੱਫਾ ਲੱਗ ਜੇ ਨਿੰਮਾ ਕਪੂਰੇ ਜੀ ਮਾਣ ਕਰਨਾ ਪੈਣਾ, ਜੇ ਲਗਾਤਾਰ ਤੀਜਾ ਹੋ ਗਿਆ ਤੇ ਮਾਣ ਕਰਨਾ ਪੈਣਾ। ਆਓ ਸਾਹਮਣੇ ਕਬੱਡੀ ਬਣੀ ਕਹਿੰਦੇ ਸਮਾਣੇ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ। ਸਾਹਮਣੇ ਚਾਰੋਂ ਪੁੱਠੀ ਦੀ ਟਰਾਈ, ਸੈਦੋ ਵਾਲਾ ਕਹਿੰਦੇ ਜੱਗਾ ਟਰਾਈ ਕਰਦਾ, ਜਿੱਥੋਂ ਦੇ ਮੱਖਣ ਦੀਆਂ ਗੱਲਾਂ, ਜਿੱਥੋਂ ਦੇ ਨੀਲੇ ਐਟਮ ਦੀਆਂ ਗੱਲਾਂ, ਜਿੱਥੋਂ ਦੇ ਜੀਤੇ ਦੀਆਂ ਗੱਲਾਂ, ਜਿੱਥੋਂ ਦੇ ਬਲਜੀਤ ਦੀਆਂ ਗੱਲਾਂ ਹੋਈਆਂ। ਸੈਦੋ ਪਿੰਡ ਦਾ ਕਹਿੰਦੇ ਜੱਗਾ ਟਰਾਈ ਕਰਦਾ, ਨੱਟੂ ਹੁਰਾਂ ਦਾ ਪਿੰਡ ਹੈ ਕਹਿੰਦੇ ਨੀਨਾ ਡਰੋਲੀ ਭਾਈ ਦਾ, ਜਿੱਥੋਂ ਦਾ ਕਹਿੰਦੇ ਕਬੱਡੀ ਕੱਪ, ਜਿੱਥੋਂ ਦਾ ਕ੍ਰਿਕਟ ਕੱਪ ਬੜਾ ਪ੍ਰਸਿੱਧ ਆ ਪੰਜਾਬ ਦੇ ਵਿੱਚ। ਆਓ ਸਾਹਮਣੇ ਕਹਿੰਦੇ ਕਬੱਡੀ ਪਾਉਣ ਦੇ ਲਈ ਕਹਿੰਦੇ ਨੀਨਾ ਡਰੋਲੀ ਭਾਈ ਦੀ ਧਰਤੀ ਦਾ ਖੇਡ ਮੈਦਾਨ ਦੇ ਅੰਦਰ ਵਾਧਾ ਹੋਇਆ। ਸਾਹਮਣੇ ਚਾਰ ਤੇ ਨੰਬਰ ਰੇਡਰ ਦੇ ਹਿੱਸੇ ਹੈ।
Okay, hundred meter race, boys, prizes will be given after this game. So please, wherever you are, come to the front, front uh, row, please. Thanks.
Kabaddi ਕਹਿੰਦੇ ਨਬੂ ਚੀਮਿਆਂ ਵਾਲਾ ਖੇਡ ਮੈਦਾਨ ਦੇ ਅੰਦਰ ਪਾਉਣ ਦੇ ਲਈ ਵਾਧਾ ਹੋਇਆ। ਸਾਹਮਣੇ ਚਾਰ ਤਿਆਰ ਨੇ, ਚਾਰਾਂ ਦੇ ਵਿੱਚੋਂ ਦੇਖਾਂਗੇ ਕੌਣ ਬੱਲੇ ਬੱਲੇ ਕਰਾਵੇਗਾ। ਘਾਂਗੇ ਵਾਲਾ ਗੁਰਵਿੰਦਰ ਕਹਿੰਦੇ ਆਸਟ੍ਰੇਲੀਆ ਦੇ ਵਿੱਚ ਪੁੱਜਿਆ ਹੋਇਆ ਹੈ। ਗੱਲਾਂ ਚੱਲਣਗੀਆਂ ਵੀ ਸ਼ਹੀਦ ਊਧਮ ਸਿੰਘ ਸਪੋਰਟਸ ਕਲੱਬ ਮਲਡੂਰੇ ਦੇ ਮੇਲੇ ਤੇ ਘਾਂਗੇ ਵਾਲਾ ਗੁਰਵਿੰਦਰ ਪੁੱਜਿਆ ਹੈ। ਆਓ ਸਾਹਮਣੇ ਕੀਤੀ ਟਰਾਈ ਤੇ ਨੰਬਰ ਰੇਡਰ ਦਾ।
ਨੰਬਰ ਕਹਿੰਦੇ ਰੇਡਰ ਦਾ, ਨੰਬਰ ਕਹਿੰਦੇ ਗਲੇਡੀਏਟਰ ਕਬੱਡੀ ਕਲੱਬ ਦੀ ਟੀਮ ਦੇ ਹਿੱਸੇ ਜਾ ਜੁੜਿਆ। ਆਓ ਕਬੱਡੀ ਪਾਉਣ ਦੇ ਲਈ ਕੋਟੜਾ ਭੜੀ ਦਾ ਕਹਿੰਦੇ ਰਾਜੂ ਖੇਡ ਮੈਦਾਨ ਦੇ ਅੰਦਰ ਸਾਨ ਰੇਡਰ ਆ ਮਾਂ ਖੇਡ ਕਬੱਡੀ ਦਾ। ਆਓ ਸਾਹਮਣੇ ਪਾਈ ਹੋਈ ਕਬੱਡੀ ਤੇ ਉਹ ਕਹਿੰਦੇ ਨੰਬਰ ਆਪਣੀ ਟੀਮ ਦੇ ਹਿੱਸੇ। ਡਾਲੇ ਵਾਲਾ ਕਹਿੰਦੇ ਆਤਮਾ ਟਰਾਈ ਕਰਦਾ ਖੇਡ ਮੈਦਾਨ ਦੇ ਅੰਦਰ, ਪਰ ਨੰਬਰ ਰਾਜੂ ਦਾ। ਕਬੱਡੀ ਕਹਿੰਦੇ ਜੋਗੇ ਦੀ ਪੈਣ ਲੱਗੀ ਹੈ ਖੇਡ ਮੈਦਾਨ ਦੇ ਅੰਦਰ। ਬਲਜਿੰਦਰ ਬਾਸੀ ਦਾ, ਰਿੱਕੀ ਦਿਓਲ ਦਾ ਤੇ ਨਾਲ ਨਿੰਮਾ ਕਪੂਰੇ ਤੇ ਨਾਲ ਆਪਾਂ ਧੰਨਵਾਦ ਕਰੀਏ ਬੱਲ ਇਨਕਾਰਪੋਰੇਸ਼ਨ ਬਾਨਵੇਂ ਇੱਕ ਗਰੁੱਪ ਦਾ ਵੱਡਾ ਧੰਨਵਾਦ ਆ, ਵੱਡੇ ਸਹਿਯੋਗ ਨੇ ਯੰਗ ਦੀ ਟੀਮ ਦੇ ਲਈ। ਆਓ ਸਾਹਮਣੇ ਕਹਿੰਦੇ ਖੇਡ ਮੈਦਾਨ ਦੇ ਅੰਦਰ ਜੋਗਾ ਜਿਹੜਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਮਨਵੀਰ ਖਹਿਰੇ ਉਹਨਾਂ ਦਾ ਵੱਡਾ ਧੰਨਵਾਦ ਹੈ ਤੇ ਕਬੱਡੀ ਪਾਉਣ ਦੇ ਲਈ ਬਣੀ ਕਹਿੰਦੇ ਸਮਾਣੇ ਵਾਲਾ ਖੇਡ ਮੈਦਾਨ ਦੇ ਅੰਦਰ ਵਾਧਾ ਹੋਇਆ। ਉਹ ਕਹਿੰਦੇ ਬਣੀ ਆ ਸਮਾਣੇ ਵਾਲਾ। ਨੰਬਰ ਕਹਿੰਦੇ ਬੜੀ ਨੇ ਜੋੜ ਦਿੱਤਾ। ਇਸ ਮੈਚ ਤੋਂ ਬਾਅਦ ਜਿਹੜੀ ਬੀਬੀਆਂ ਭੈਣਾਂ ਦੀ ਮਿਊਜ਼ੀਕਲ ਚੇਅਰ ਹੋਵੇਗੀ, ਹਰਮੀਸ਼ ਰੋਟਾ ਜੀ ਉਹ ਜ਼ਰੂਰ ਦੱਸ ਦਿਓ, ਆਪਾਂ ਅਨਾਉਂਸ ਕਰ ਦਈਏ ਵੀ ਅੰਡਰ ਪੱਚੀ ਜਾਂ ਓਵਰ ਪੱਚੀ। ਆਓ ਕਹਿੰਦੇ ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ ਗੁਰਵਿੰਦਰ ਹੈ। ਨੰਬਰ ਕਹਿੰਦੇ ਯੰਗ ਕਬੱਡੀ ਕਲੱਬ ਦੇ ਲਈ ਖੇਡ ਮੈਦਾਨ ਦੇ ਅੰਦਰ ਜੁੜਦਾ ਹੋਇਆ।
Because we don't have, we run out the time otherwise.
I'll call them now. Not all of them.
Then what we can do?
ਕਹਿੰਦਾ ਕਹਿੰਦੇ ਬੰਨੀ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ। ਡਾਲੇ ਦਾ ਆਤਮਾ ਵੀਰਿਆ ਕਰ ਟਰਾਈ, ਦੇਖ ਕਿੰਨੀ ਕੁ ਜਾਨ ਹੈ। ਆਓ ਕਹਿੰਦੇ ਆਤਮਾ ਆਤਮਾ ਡਾਲੇ ਵਾਲਾ, ਕਿ ਮੈਂ ਡਰਦੀ ਰੱਬ ਰੱਬ ਕਰਦੀ, ਲੋਕੀ ਕਹਿੰਦੇ ਸੂਈ ਬੁਈ। ਨੰਬਰ ਕਹਿੰਦੇ ਕਿੰਦੇ ਦਾ, ਬੱਧਨੀ ਵਾਲੇ ਦਾ।
नहीं तो क्या करना है
ਨੰਬਰ ਕਹਿੰਦੇ ਕਿੰਦੇ ਦਾ। ਲੰਮਾ ਸਮਾਂ ਹੋ ਗਿਆ ਕਬੱਡੀ ਖੇਡਦੇ ਆ ਡੋਲੀ ਭਾਈ ਦੇ ਨੀਨੇ ਨੂੰ। ਅੱਜ ਵੀ ਕਹਿੰਦੇ ਕਬੱਡੀ ਤਗੜੀਆਂ ਪਾ ਦਿੰਦਾ, ਚੋਟੀ ਦੀਆਂ ਪਾ ਦਿੰਦਾ।
पर हर एक बार आपका कंफ्यूजन क्यों है, फर्स्ट और सेकंड का क्यों हो जाता है?
क्या
नहीं हुआ, वो बच्चे आते हैं, वो फर्स्ट है, यार पागल है honestly. Hi.
ਆਓ ਨੰਬਰ ਕਹਿੰਦੇ ਕੋਟੜਾ ਭੜੀ ਦਾ ਰਾਜੂ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ।
ਉਧਰ ਗਰੇ ਵਾਲਾ ਆਟਾ ਚੱਕੀ, ਵੱਡਾ ਧੰਨਵਾਦ ਆ, ਵੱਡੇ ਸਹਿਯੋਗ ਨੇ, ਜਾਣਿਆ ਪਹਿਚਾਣਿਆ ਨਾਮ ਹੈ। ਜਦੋਂ ਆਸਟ੍ਰੇਲੀਆ ਦੇ ਵਿੱਚ ਕਬੱਡੀ ਹੁੰਦੀ ਹੈ ਤੇ ਗਰੇ ਵਾਲਾ ਆਟਾ ਚੱਕੀ ਦਾ ਨਾਮ ਹੈ ਜਿਹੜਾ ਉਹ ਵੱਡੇ ਪੱਧਰ ਤੇ ਲਿਆ ਜਾਂਦਾ ਹੈ। ਵੱਡਾ ਧੰਨਵਾਦ ਹੈ, ਵੱਡੇ ਸਹਿਯੋਗ ਨੇ ਕਮਲਜੀਤ ਤੇ ਮਨਜਿੰਦਰ ਭਰਾਵਾਂ ਦਾ ਸਤਿਕਾਰ ਹੈ, ਵੱਡੇ ਨੇ। ਔਰ ਸਾਹਮਣੇ ਕਬੱਡੀ ਕਹਿੰਦੇ ਖੇਡ ਮੈਦਾਨ ਦੇ ਅੰਦਰ ਚੀਮਿਆਂ ਵਾਲੇ ਨਬੂ ਦੀ ਤੇ ਸ਼ਾਹਪੁਰੀਆ ਰਾਜੂ ਖੇਡ ਮੈਦਾਨ ਦੇ ਅੰਦਰ ਟਰਾਈ ਕਰਦਾ ਹੈ, ਪਰ ਨੰਬਰ ਕਹਿੰਦੇ ਖੇਡ ਮੈਦਾਨ ਦੇ ਅੰਦਰ ਚੀਮਿਆਂ ਵਾਲਾ ਨਬੂ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ।
hundred meter running race, ten and eleven year boys. First place, Gurneet Singh. First place, Gurneet Singh. Second place, Gursidak Singh. Third place, Dan Basil Bobby. Please come to the stage. Gurneet Singh, first place. Gursidak Singh, second place. Dan, ba- Dan Basil Bobby, third place. Come stand there.
ਆਓ ਸਾਹਮਣੇ ਕਹਿੰਦੇ ਕਬੱਡੀ ਖੇਡ ਮੈਦਾਨ ਦੇ ਅੰਦਰ ਪਾਈ ਹੋਈ ਆ, ਚਾਰਾਂ ਦੇ ਵਿੱਚੋਂ ਦੇਖਾਂਗੇ ਕੌਣ ਬੱਲੇ ਬੱਲੇ ਕਰਾਵੇਗਾ। ਆਓ ਸਾਹਮਣੇ ਪਾਈ ਹੋਈ ਕਬੱਡੀ ਖੇਡ ਮੈਦਾਨ ਦੇ ਅੰਦਰ, ਆਓ ਕਹਿੰਦੇ ਤਕੜਾ ਖਿਡਾਰੀ ਹੈ। ਆਓ ਸਾਹਮਣੇ ਕਹਿੰਦੇ ਜੋਗੇ ਦੀ ਟੱਕਰ ਹੈ। ਆਓ ਸਾਹਮਣੇ ਮੁਕਾਬਲਾ ਖੇਡ ਮੈਦਾਨ ਦੇ ਅੰਦਰ।
Blue wala ten eleven. ten eleven, nahi, boys nahi hai.
ਆਓ ਕਹਿੰਦੇ ਬਣੀ ਆ ਸਮਾਣੇ ਵਾਲਾ ਖੇਡ ਮੈਦਾਨ ਦੇ ਅੰਦਰ ਕਬੱਡੀ ਕਬੱਡੀ ਕਰਦਾ ਹੋਇਆ ਸਮਾਣੇ ਵਾਲਾ ਕਹਿੰਦੇ ਬਣੀ, ਤੇ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਹੈ। ਨੰਬਰ ਕਹਿੰਦੇ ਰੇਡਰ ਦੇ ਹਿੱਸੇ, ਸਮਾਣਿਆਂ ਵਾਲੇ ਬਣੀ ਦੇ ਹਿੱਸੇ ਜਾ ਜੁੜਿਆ। ਨਾਲ ਹੀ ਮੇਰੀ ਬੇਨਤੀ ਆ ਚੈਰੀ ਬਾਈ ਆਪਾਂ, ਤੇ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਹੈ। ਨੰਬਰ ਕਹਿੰਦੇ ਰੇਡਰ ਦੇ ਹਿੱਸੇ, ਸਮਾਣਿਆਂ ਵਾਲੇ ਬਣੀ ਦੇ ਹਿੱਸੇ ਜਾ ਜੁੜਿਆ। ਨਾਲ ਹੀ ਮੇਰੀ ਬੇਨਤੀ ਆ ਚੈਰੀ ਬਾਈ ਆਪਾਂ ਅਗਲੇ ਮੈਚ ਦੱਸ ਦਈਏ ਵੀ ਅਗਲਾ ਮੈਚ ਕਿਹੜੀਆਂ ਟੀਮਾਂ ਦਾ। ਤੇ ਨਾਲ ਮੇਰੀ ਬੇਨਤੀ ਮਿਊਜ਼ੀਕਲ ਚੇਅਰ ਅੰਡਰ ਪੱਚੀ ਜਾਂ ਓਵਰ ਪੱਚੀ। ਆਓ ਨੰਬਰ ਕਹਿੰਦੇ ਰੇਡਰ ਦਾ। ਉਧਰ ਵੱਡਾ ਧੰਨਵਾਦ ਹੈ ਨਿੰਮਾ ਕਪੂਰੇ, ਬਲਜਿੰਦਰ ਬਾਸੀ ਜੀ, ਰਿੱਕੀ ਦਿਓਲ, ਸੋਨੂ ਢਿੱਲੋਂ, ਗੁਰਧਿਆਨ ਸਿੰਘ, ਰਾਣਾ ਬੋਪਾ ਰਾਏ, ਹਰਜੀਤ Ranu, Manveer Khaira.
Photographer, photographer, please.
ਉਧਰ ਪਨਵੇ ਗਰੁੱਪ ਦਾ, ਵਾਲਨ ਕਾਰਪੋਰੇਸ਼ਨ ਦਾ ਵੱਡਾ ਧੰਨਵਾਦ ਹੈ।
Photographer. Second place.
ਹੈਲੋ, ਮੈਂ ਫੋਟੋਗ੍ਰਾਫ ਵੀਰ ਨੂੰ ਬੇਨਤੀ ਕਰੂੰਗਾ ਕਿ ਸਟੇਜ ਦੇ ਨੇੜੇ ਪਹੁੰਚਣ, ਕਿ ਉੱਥੇ ਪ੍ਰਾਈਜ਼ ਡਿਸਟ੍ਰੀਬਿਊਸ਼ਨ ਹੋ ਰਹੀ ਹੈ ਤੇ ਸਾਡੇ ਉਚੇਚੇ ਮਹਿਮਾਨ ਉੱਥੇ ਪਹੁੰਚੇ ਹੋਏ ਆ।
Photographer, please come here.
ਕਿਰਪਾ ਕਰਕੇ ਉੱਥੇ ਜੇ ਫੋਟੋ ਦੀ ਨਿਭਾ ਸੇਵਾ ਨਿਭਾਈ ਜਾ ਸਕੇ ਤਾਂ ਬਹੁਤ ਵਧੀਆ ਗੱਲ ਹੈ ਹਜ਼ੂਰ।
ਉਹ ਨੰਬਰ ਕਹਿੰਦੇ ਖੇਡ ਮੈਦਾਨ ਦੇ ਅੰਦਰ ਨੀਨਾ ਕਹਿੰਦੇ ਡੋਲੀ ਵਾਲਾ ਜੋੜ ਗਿਆ ਹੈ, ਬੱਧਨੀ ਵਾਲਾ ਕਿੰਦਾ ਆ ਗਿਆ ਕਹਿੰਦੇ ਖੇਡ ਮੈਦਾਨ ਦੇ ਅੰਦਰ ਕਬੱਡੀ ਪਾਉਣ ਦੇ ਲਈ। ਸਾਹਮਣੇ ਚਾਰ ਨੇ।
Okay.
ਆਤਮਿਆ ਕਰ ਚੈੱਕ ਕਿੰਨੀ ਕੁ ਜਾਨ ਆ ਕਿੰਦੇ ਦੇ ਸਰੀਰ ਦੇ ਵਿੱਚ। ਆਓ ਕਹਿੰਦੇ ਡਾਲੇ ਪਿੰਡ ਦਾ ਆਤਮਾ ਖੇਡ ਮੈਦਾਨ ਦੇ ਅੰਦਰ ਕਰਦਾ ਟਰਾਈ, ਕਿੰਦਾ ਤੇ ਆਤਮਾ, ਆਤਮਾ ਤੇ ਕਿੰਦਾ। ਉਹ ਹੰਦਿਆਂ ਦੇ ਲਾਗੇ, ਪਰ ਨੰਬਰ ਬੱਧਨੀ ਵਾਲਾ ਕਿੰਦਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ half ਸਮਾਂ ਹੋ ਗਿਆ ਜੀ, ਦੱਸੋ ਲੇਖਾ ਜੋਖਾ।
Okay. Next one. twelve thirteen boys. Raininder Chahil.
ਉਧਰ ਗਲੇਡੀਏਟਰ ਕਬੱਡੀ ਕਲੱਬ ਪਰਥ ਵਾਲੇ ਭਰਾਵਾਂ ਦਾ ਵੱਡਾ ਧੰਨਵਾਦ ਹੈ।
Raininder Chahil. Raininder.
ਐਮਿਕੋ homes, Navdeep Singh, Gurinder Gill, ਚੂੜ ਸਿੰਘ ਪਾਂਗਲੀ ਜੀ, ਦਾਰਾ ਸਿੰਘ ਔਜਲਾ, ਪਰਮਵੀਰ ਸਿੰਘ, ਰਾਣਾ ਚੱਠਾ ਤੇ ਜਗਜੋਤ ਚੱਠਾ।
Get down, get down.
ਵੱਡਾ ਧੰਨਵਾਦ ਹੈ ਗਲੇਡੀਏਟਰ ਕਬੱਡੀ ਕਲੱਬ ਪਰਥ ਦੇ ਸਪਾਂਸਰਾਂ ਦਾ। ਉਧਰ ਯੰਗ ਦੇ ਸਪਾਂਸਰ ਨੇ ਪਨਵੇ ਗਰੁੱਪ, ਨਾਲ ਬਾਲਨ ਕਾਰਪੋਰੇਸ਼ਨ, ਨਿੰਮਾ ਕਪੂਰੇ, ਬਲਜਿੰਦਰ ਬਾਸੀ, ਰਿੱਕੀ ਦਿਓਲ, ਸੋਨੂ ਢਿੱਲੋਂ, Gurdhian Singh, Rana Bopa Rai, Harjeet Ranu ਜੀ ਤੇ ਮਨਵੀਰ ਖਹਿਰਾ।
First place goes to Raininder Chahil.
ਲੇਖਾ ਜੋਖਾ ਦੱਸ ਦਿਓ ਜੀ ਹਾਫ ਸਮੇਂ ਦਾ। ਜਿਹੜੀਆਂ ਰੱਸੇ ਵਾਲੀਆਂ ਤਿੰਨ ਟੀਮਾਂ ਲੂਜ਼ ਕੀਤੀਆਂ, ਉਹ ਆਪਣੇ ਪੰਜ ਪੰਜ ਕਿਲੋ ਬਦਾਮ ਲੈ ਲੈਣ ਜੀ ਗਰੇ ਵਾਲਾ ਆਟਾ ਜੱਕੀ ਵੱਲੋਂ।
Okay. Big round of applause. Uh, fourteen fifteen boys. First place goes to Guru Sevak Singh. Guru Sevak Singh. Second place goes to Anand Singh Dhillon. Guru Sevak Singh, Anand Singh Dhillon. If you are second place goes to Anand Singh Dhillon. Guru Sevak Singh, Anand Singh Dhillon. If you are here, please come. fourteen fifteen boys. First place, Guru Sevak Singh. Second, Anand Singh Dhillon. What's your name? Second place. Yeah.
ਉਹ ਕਹਿੰਦੇ ਬਣੀ ਆ ਸਮਾਣੇ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ।
Guru Sevak Singh here.
Okay, the last and final for the boys. First place goes to Brock Noakes. Brock Noakes. A big round of applause for Brock Noakes, please.
ਜੁੜੀਏ ਬਾਹ ਖੇਡ ਕਬੱਡੀ ਦੀ ਗਰਾਊਂਡ ਦੇ ਨਾਲ,
Thank you, thank you, Jade. Thank you everyone for participating. Next year, we hope we turn out in big numbers. Thank you once again.
ਜੁੜੀਏ ਖੇਡ ਮੈਦਾਨ ਦੇ ਅੰਦਰ ਨਾਲ ਤੇ ਨਬੂ ਕਹਿੰਦੇ ਚੀਮਿਆਂ ਵਾਲਾ ਕਬੱਡੀ ਪਾ ਰਿਹਾ ਹੈ। ਨਿੰਮੇ ਬਾਈ ਜੇ ਪਹਿਲੇ ਹਾਫ ਦੇ ਸਕੋਰ ਜੇ ਪਤਾ ਕਰਕੇ ਦੱਸ ਦੇਵੇਂ ਤਾਂ ਆਪਾਂ ਦੁਨੀਆ ਨਾਲ ਸਾਂਝੇ ਕਰ ਦਈਏ। ਕਬੱਡੀ ਆਸਟ੍ਰੇਲੀਆ ਲਾਈਵ ਦਾ ਸੁੱਖ ਘੋਲੀਆ ਪਰਮ ਸਾਡਾ ਵੱਡਾ ਵੀਰ, ਭਰਾਵਾਂ ਦਾ ਵੱਡਾ ਧੰਨਵਾਦ ਹੈ। ਉਧਰ ਕਬੱਡੀ ਜੰਕਸ਼ਨ ਦਾ ਬਘੇਲ ਸਿੱਧੂ ਦਾ, ਸਾਡੇ ਵੀਰ ਮਨੀ ਦਾ ਉਚੇਚੇ ਤੌਰ ਤੇ ਧੰਨਵਾਦ ਹੈ। ਵੱਡੀਆਂ ਵੈਬਸਾਈਟਾਂ ਅੱਜ ਦਾ ਮੇਲਾ ਲਾਈਵ ਕਰ ਰਹੀਆਂ। ਗਲੇਡੀਏਟਰ ਕਬੱਡੀ ਕਲੱਬ ਪਰਥ ਖੇਡਦੀ ਹੈ ਤੇ ਨਾਲ ਕਹਿੰਦੇ ਯੰਗ ਕਬੱਡੀ ਕਲੱਬ ਮੈਲਬਨ ਦੀ ਟੀਮ ਹੈ। ਦੋਨੇ ਟੀਮਾਂ ਕਹਿੰਦੇ ਚੋਟੀ ਦੀਆਂ। ਆਓ ਸਾਹਮਣੇ ਪਾਈ ਹੋਈ ਕਬੱਡੀ ਕੋਟੜਾ ਭੜੀ ਦਾ ਕਹਿੰਦੇ ਰਾਜੂ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਜਿਹੜੀ ਟੀਮ ਮਦਨ ਕਪਾਲ ਜੀ ਇਹਦੇ ਵਿੱਚੋਂ ਹਾਰੂਗੀ ਉਹਦਾ ਮੈਚ ਆ ਜਿਹੜਾ ਸ਼ਹੀਦ ਊਧਮ ਸਿੰਘ ਕਬੱਡੀ ਕਲੱਬ ਮਲਡੂਰੇ ਦੇ ਨਾਲ ਖੇਡਿਆ ਜਾਵੇਗਾ। ਇਸ ਮੈਚ ਦੇ ਵੀਹ ਮਿੰਟ ਬਾਅਦ ਜਿਹੜਾ ਉਹਨਾਂ ਦਾ ਮੈਚ ਹੋਵੇਗਾ। ਸਾਢੇ ਬਾਰਾਂ ਤੇ ਕਹਿੰਦੇ ਅਠਾਰਾਂ ਨੰਬਰ ਦਾ ਮੁਕਾਬਲਾ ਸੀ ਪਹਿਲੇ ਹਾਫ ਦੇ ਵਿੱਚ। ਅਠਾਰਾਂ ਯੰਗ ਕਬੱਡੀ ਕਲੱਬ ਮੈਲਬਨ ਤੇ ਗਲੇਡੀਏਟਰ ਕਬੱਡੀ ਕਲੱਬ ਪਰਥ ਦੇ ਨੰਬਰ ਸਾਢੇ ਬਾਰਾਂ। ਆਓ ਕਬੱਡੀ ਕਹਿੰਦੇ ਬਣੀ ਆ ਸਮਾਣੇ ਵਾਲਾ ਖੇਡ ਮੈਦਾਨ ਦੇ ਅੰਦਰ ਪਾਈ ਹੋਈ ਕਬੱਡੀ। ਚਾਰ ਤਿਆਰ ਨੇ, ਚਾਰਾਂ ਦੇ ਵਿੱਚੋਂ ਦੇਖਾਂਗੇ ਕੌਣ ਬੱਲੇ ਬੱਲੇ ਕਰਾਵੇਗਾ। ਆਓ ਕਹਿੰਦੇ ਸਰਹਾਲੀ ਪਿੰਡ ਦਾ ਭੀਰਾ, ਇਹ ਵੀ ਕਹਿੰਦੇ ਤਗੜੇ ਜੱਫੇ ਲਾਉਣ ਵਾਲਾ ਖਿਡਾਰੀ ਹੈ, ਪਰ ਨੰਬਰ ਕਹਿੰਦੇ ਬਣੀ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ।
Yeah, yeah, we'll call.
ਆਓ ਕਬੱਡੀ ਪਾਉਣ ਦੇ ਲਈ ਕਹਿੰਦੇ ਨੀਨਾ ਕਹਿੰਦੇ ਡੋਲੀ ਭਾਈ ਦਾ।
Kya ji, kya ji?
भैया, वो थर्ड नंबर नाइन के अंडर कौन आया?
ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜਾ ਜੁੜਿਆ, ਡਬਲ ਟੱਚ ਦਾ ਟੈਕਨੀਕਲ ਨੰਬਰ ਜਿਹੜਾ Perth kabaddi club, Gladiator kabaddi club Perth ਦੇ ਹਿੱਸੇ ਜਾ ਜੁੜਿਆ।
नहीं टाइम की सब टाइम
ਕਬੱਡੀ ਪਾਉਣ ਦੇ ਲਈ ਕਿੰਦਾ ਕਹਿੰਦੇ ਬੱਧਨੀ ਵਾਲਾ ਖੇਡ ਮੈਦਾਨ ਦੇ ਅੰਦਰ ਵਧਿਆ ਹੋਇਆ ਹੈ। ਜਿਹੜੀ ਜਿੱਤੇਗੀ ਉਹ ਖੇਡੇਗੀ ਆਜ਼ਾਦ ਕਬੱਡੀ ਕਲੱਬ ਮੈਲਬਨ ਦੇ ਨਾਲ, ਤੇ ਜਿਹੜੀ ਹਾਰ ਗਈ ਉਹਦਾ ਮੈਚ ਜਿਹੜਾ ਸ਼ਹੀਦ ਊਧਮ ਸਿੰਘ ਕਬੱਡੀ ਕਲੱਬ ਬਲਡੂਰੇ ਦੇ ਨਾਲ ਖੇਡਿਆ ਜਾਵੇਗਾ।
का time.
ਆਓ ਕਬੱਡੀ ਪਾ ਕੇ ਨੰਬਰ ਕਹਿੰਦੇ ਬੱਧਨੀ ਵਾਲੇ ਕਿੰਦੇ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਜਿਹੜੀਆਂ ਰੱਸੇ ਕੱਸੀ ਦੀਆਂ ਟੀਮਾਂ ਲੂਜ਼ ਕੀਤੀਆਂ ਨੇ, ਉਹ ਜਿਹੜੇ ਆਪਣੇ ਗਰੇਵਾਲ ਆਟਾ ਚੱਕੀ ਦੇ ਵੱਲੋਂ ਬਦਾਮ ਹੈ ਉਹ ਜ਼ਰੂਰ ਪ੍ਰਾਪਤ ਕਰ ਲੈਣ। ਵੱਡਾ ਧੰਨਵਾਦ ਹੈ ਗਰੇਵਾਲ ਆਟਾ ਚੱਕੀ ਦਾ।
Call the Nicholas Point team.
Yeah, okay. So you got
Ah, uh, call them, call them.
over there.
Platinum sponsors Grewal ਆਟਾ ਚੱਕੀ, ਗੋਲਡਨ ਗੇਨ ਮਿਲ ਮਲਡੂਰੇ ਦੇ ਵਿੱਚ ਜਾਣਿਆ ਪਹਿਚਾਣਿਆ ਨਾਮ ਹੈ ਸਤਿਕਾਰਯੋਗ ਸਰਦਾਰ ਕਮਲਜੀਤ ਸਿੰਘ ਗਰੇਵਾਲ ਤੇ ਸਰਦਾਰ ਮਨਜਿੰਦਰ ਸਿੰਘ ਜੀ ਗਰੇਵਾਲ, ਜਿਨ੍ਹਾਂ ਦੇ ਅੱਜ ਦੇ ਕਬੱਡੀ ਕੱਪ ਤੇ ਵੱਡੇ ਯੋਗਦਾਨ ਨੇ।
Winner, senior man. United. Yeah, you got.
ਉਧਰ ਬਿਕਰਮਜੀਤ ਸਿੰਘ ਜੀ ਸਾਬੇ, ਜਿਨ੍ਹਾਂ ਦੇ ਮਲਡੂਰੇ ਤੇ ਮੈਲਬਨ ਦੇ ਵਿੱਚ ਸਾਬੇ ਹਨ, ਇਹਨਾਂ ਦਾ ਵੀ ਇਸ ਟੂਰਨਾਮੈਂਟ ਦੇ ਲਈ ਵੱਡਾ ਸਹਿਯੋਗ ਹੈ। ਹਰਮੇਸ਼ ਸਿੰਘ ਜੀ ਰੋਡਾ ਬਹੁਤ ਹੀ ਜਾਣੀ ਪਹਿਚਾਣੀ ਸ਼ਖਸੀਅਤ ਹੈ ਮਾਂ ਖੇਡ ਕਬੱਡੀ ਦੀ ਆਸਟ੍ਰੇਲੀਆ ਦੇ ਵਿੱਚ, ਤੇ ਹਮੇਸ਼ਾ ਹੀ ਕਬੱਡੀ ਦੇ ਨਾਲ ਕਬੱਡੀ ਨੂੰ ਪਿਆਰ ਕਰਨ ਵਾਲੀ ਸ਼ਖਸੀਅਤ ਹੈ, ਜਿਹੜੇ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਨੇ। ਵੱਡਾ ਧੰਨਵਾਦ। ਆਓ ਸਾਹਮਣੇ ਰਾਜੂ ਕਹਿੰਦੇ ਸ਼ਾਹਪੁਰੀਆ ਤੇ ਚੀਮਿਆਂ ਵਾਲਾ ਨਬੂ ਖੇਡ ਮੈਦਾਨ ਦੇ ਅੰਦਰ। ਰਾਜੂ ਤੇ ਨਬੂ, ਨਬੂ ਤੇ ਰਾਜੂ, ਹੋ ਗਈ ਬੱਲੇ ਬੱਲੇ, ਹੋ ਗਈ ਬੱਲੇ ਬੱਲੇ ਖੇਡ ਮੈਦਾਨ ਦੇ ਅੰਦਰ। ਆਓ ਨੰਬਰ ਚੀਮਿਆਂ ਵਾਲਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਚੈਰੀ ਗਰੇਵਾਲ ਮਲਡੂਰੇ ਵਾਲਾ ਸਾਡਾ ਵੱਡਾ ਬਾਈ ਹੈ, ਵੱਡੇ ਯੋਗਦਾਨ ਨੇ ਅੱਜ ਦੇ ਮੇਲੇ ਦੇ ਲਈ। ਜਦੋਂ ਖੇਡਦੀ ਹੈ ਦਸ਼ਮੇਸ਼ ਕਬੱਡੀ ਕਲੱਬ ਤੇ ਗੱਲਾਂ ਹੁੰਦੀਆਂ ਤੇ ਬਾਬਾ ਸੁੱਖ ਰੱਖੇ, ਅਗਲੇ ਸਾਲ ਕਹਿੰਦੇ ਪਰਥ ਦੇ ਮੇਲੇ ਤੇ ਖੇਡੇਗੀ ਪਾਕਿਸਤਾਨ ਦੀ ਟੀਮ ਤੇ ਗੱਲਾਂ ਕਹਿੰਦੇ ਚੈਰੀ ਵਰਗਿਆਂ ਨੇ ਕਰਵਾ ਦੇਣੀਆਂ। ਆਓ ਕਹਿੰਦੇ ਨੰਬਰ ਮਦਨ ਗੋਪਾਲ ਦੀ ਫੈਸਲਾ ਕਰਦੇ ਆ ਵੀ ਨੰਬਰ ਜਿਹੜਾ ਰੇਡਰ ਦੇ ਹਿੱਸੇ ਜਾ ਜੁੜਿਆ।
Come, Bobby brother.
ਅਗਲੀ ਕਬੱਡੀ ਪਾਉਣ ਦੇ ਲਈ ਜੋਗਾ ਵਾਧਾ ਹੋਇਆ। ਕਬੱਡੀ ਕਹਿੰਦੇ ਜੋਗਾ ਖੇਡ ਮੈਦਾਨ ਦੇ ਅੰਦਰ ਪਾਉਣ ਦੇ ਲਈ ਵਾਧਾ ਹੋਇਆ। ਸਾਹਮਣੇ ਚਾਰ ਜਾਫੀ ਨੇ, ਚਾਰਾਂ ਦੇ ਵਿੱਚੋਂ ਦੇਖਾਂਗੇ ਕੌਣ। ਇਹ ਕਹਿੰਦੇ ਟਿੱਬੇ ਵਾਲਾ ਹੈ, ਗੱਲਾਂ ਕਰਾਉਂਦਾ, ਜੱਫੇ ਟਾਪ ਦੇ ਲਾਉਂਦਾ। ਨੰਬਰ ਕਹਿੰਦੇ ਯੰਗ ਕਬੱਡੀ ਕਲੱਬ ਮੈਲਬਨ ਦੀ ਟੀਮ ਦੇ ਹਿੱਸੇ ਜਾ ਜੁੜਿਆ। ਉਧਰ ਗੋਲਡਨ ਸਪਾਂਸਰ ਦਾ ਜਿੰਦਲੀ ਰੋਡ ਵਾਈਨਸ ਦਾ, ਸਨ ਗਰੇਵਾਲ ਦਾ, ਮੇਜਰ ਫਾਰਮਸ ਦਾ ਤੇ ਭਗਵੰਤ ਸਿੰਘ ਚੰਦੀ ਸਾਡੇ ਵੱਡੇ ਨੇ, ਸਤਿਕਾਰਯੋਗ ਨੇ, ਇਹ ਗੋਲਡਨ ਸਪਾਂਸਰ ਨੇ ਅੱਜ ਦੇ ਵੇਲੇ ਤੇ ਆਪਾਂ ਧੰਨਵਾਦ ਕਰਦੇ ਹਾਂ।
ਨਾਲ ਹੀ ਸਹਾਇਕ ਸਪਾਂਸਰ ਦਾ ਵੀ ਧੰਨਵਾਦ, ਟੈਕਸੀ ਗੱਲ ਗਿੱਲ ਪਲਾਟ ਨਰਸਰੀ, ਗੁਰਵੀਰ ਧਾਲੀਵਾਲ, ਲਖਵੀਰ ਦਿਓਲ, ਮੈਲੀ ਫੂਡਜ਼, ਸੁਖਦੀਪ ਸਿੰਘ, ਪ੍ਰੀਤੂ ਸਿੰਘ ਬੈਨੀਪਾਲ, ਸੁਖਵਿੰਦਰ ਸੰਧੂ ਚੀਮਾ ਜੀ ਤੇ ਨਾਲ ਬੈਟਮੈਨ ਪੈਕਿੰਗ ਤੇ caffeine extraction.
Attention, we're gonna give away the prizes for soccer teams. So all the winners and runners, please be coming, come to and present in the first row, please. Men's winners and runners, women's runners and winners, under fourteen runners and winners, under twelve runners and winners. Please come to the front row, please.
Kabaddi ਪਾਉਣ ਦੇ ਲਈ ਕਹਿੰਦੇ ਨੀਨਾ ਡਰੋਲੀ ਭਾਈ ਦਾ ਖੇਡਾਂ ਦੇ ਅੰਦਰ ਵਧਿਆ ਹੋਇਆ ਹੈ। ਸਾਹਮਣੇ ਚਾਰ ਜੱਫੀ ਤੇ ਨਾਲ ਹੀ ਆਪਾਂ ਧੰਨਵਾਦ ਕਰ ਦਈਏ ਸਿਲਵਰ ਸਪਾਂਸਰਸ ਦਾ, ਤੇਜਪ੍ਰੀਤ ਸਿੰਘ ਗਰੇਵਾਲ, ਸਤਨਾਮ ਦਿਓਲ, ਲੀਕਰ ਹਾਊਸ ਮਲਡੂਰਾ, ਮਾਝੇ ਵਾਲੇ ਭਾਊ ਤੇ ਸਨ ਬੀਮ, ਤੇ ਨਾਲ ਹੀ ਬ੍ਰੌਂਜ਼ ਸਪਾਂਸਰ ਦਾ ਵੀ ਧੰਨਵਾਦ ਕਰ ਦਈਏ ਹਰਵਿੰਦਰ ਚੌਧਰੀ, ਮਲਹਾਸ ਟਰਾਂਸਪੋਰਟ, ਕੜੀ and tandoor, silver line health care ਤੇ ਨਾਲ ਅਰਲੀ ਆਸਟ੍ਰੇਲੀਅਨ ਮੋਟਰ ਇਨ, ਕੋਸਾਟਾ ਹੈਲੋ ਟੈਕਸੀ, ਆਰਡਲ ਵਾਟਰ ਸਲੂ ਸੋਲੂਸ਼ਨ ਤੇ ਨਾਲ ਮੈਲੀ ਸੈਂਡਸ। ਬੜਾ ਧੰਨਵਾਦ ਸਾਰੇ ਸਤਿਕਾਰਯੋਗ ਨੇ। ਕੋਬਰਮ ਏ ਤੇ ਮਲਡੂਰਾ ਰੱਸੇ ਵਾਲੀਆਂ ਟੀਮਾਂ ਆ ਜਾਣ, ਕੋਬਰਮ ਏ ਤੇ ਮਲਡੂਰਾ। ਸ਼ੈਪਟਨ ਦੀ ਟੀਮ ਬਾਏ ਦੇ ਵਿੱਚ ਹੈ, ਜਿਹੜੀ ਇਹਨਾਂ ਚੋਂ ਜਿੱਤ ਗਈ ਉਹ ਫਾਈਨਲ ਸ਼ੈਪਟਨ ਏ ਨਾਲ ਖੇਡੇਗੀ। ਨੰਬਰ ਕਹਿੰਦੇ ਰੇਡਰ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਗਲੇਡੀਏਟਰ ਕਬੱਡੀ ਕਲੱਬ ਪਰਥ, ਵੱਡਾ ਧੰਨਵਾਦ ਹੈ। ਚੈਰੀ ਕਹਿੰਦਾ ਵੀ ਗੁਰਿੰਦਰ ਗਿੱਲ ਬਾਈ ਦਾ ਟੂਰਨਾਮੈਂਟ ਲਈ ਗਹਿ ਗੱਡਵਾਂ ਯੋਗਦਾਨ ਹੈ। ਬਾਈ ਨੂੰ ਜਦੋਂ ਵੀ ਕਦੇ ਆਵਾਜ਼ ਮਾਰੀ ਹੈ ਤੇ ਬਾਈ ਕਹਿੰਦੇ ਖੜਿਆ ਨਹੀਂ ਹੋਇਆ, ਸਾਨ ਜੱਟ ਹੈ ਗੁਰਿੰਦਰ ਗਿੱਲ ਸਾਡਾ ਵੱਡਾ ਵੀਰ ਹੈ। ਉਧਰ ਗੁਰਪਿੰਦਰ ਉੱਪਲ ਰਾਇਲ ਕੰਸਟਰਕਸ਼ਨ ਵਾਲਾ ਰਹਿੰਦਾ ਵਿੱਚ ਸਿਡਨੀ ਦੇ, ਪਿਆਰ ਨਾਲ ਕਹਿੰਦੇ ਚੈਰੀ ਗਰੇਵਾਲ ਦੇ ਨਾਲ ਤੇ ਵੱਡਾ ਅੱਜ ਦੇ ਇਸ ਟੂਰਨਾਮੈਂਟ ਦੇ ਵੱਡੇ ਯੋਗਦਾਨ ਨੇ ਭਰਾ ਦੇ। ਆਓ ਕਬੱਡੀ ਕਹਿੰਦੇ ਜੋਗਾ ਖੇਡ ਮੈਦਾਨ ਦੇ ਅੰਦਰ ਪਾਉਣ ਲਈ ਵਾਧਾ ਹੋਇਆ। ਆਓ ਸਾਹਮਣੇ ਜੋਗੇ ਦੀ ਕਹਿੰਦੇ ਰੰਧਾਵੇ ਨਾਲ ਟੱਕਰ ਹੈ ਤੇ ਨੰਬਰ ਕਹਿੰਦੇ ਜੋਗਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ।
ਕਿੰਦਾ ਕਹਿੰਦੇ ਬੱਧਨੀ ਵਾਲਾ ਆਓ ਨੰਬਰ ਕਹਿੰਦੇ ਆਪਣੀ ਟੀਮ ਦੇ ਲਈ ਜੋੜਦਾ ਹੈ। ਇਹ ਕਿੰਦਾ ਕਹਿੰਦੇ ਬੱਧਨੀ ਵਾਲਾ ਨੰਬਰ ਕਿੰਦੇ ਦਾ ਖੇਡ ਮੈਦਾਨ ਦੇ ਅੰਦਰ। ਉਧਰ ਰੈਫਰੀ ਸਾਹਿਬਾਨਾਂ ਦਾ ਵੱਡਾ ਬਾਈ ਲੱਕੀ ਨਾਲ ਮਦਨ ਗੋਪਾਲ ਦੀ ਬੜੇ ਸਤਿਕਾਰਯੋਗ ਸ਼ਖਸੀਅਤਾਂ ਨੇ ਮਾਂ ਖੇਡ ਕਬੱਡੀ ਦੀਆਂ। ਆਪਾਂ ਧੰਨਵਾਦ ਕਰਦੇ ਹਾਂ ਉਚੇਚੇ ਤੌਰ ਤੇ ਨੈਸ਼ਨਲ ਕਬੱਡੀ ਫੈਡਰੇਸ਼ਨ ਦੇ ਬੈਨਰ ਦੇ ਹੇਠ ਅੱਜ ਕਹਿੰਦੇ ਸ਼ਹੀਦ ਊਧਮ ਸਿੰਘ ਸਪੋਰਟਸ ਕਲੱਬ ਦੇ ਵੱਲੋਂ ਮਲਡੂਰੇ ਦੇ ਵਿੱਚ ਜਿਹੜਾ ਮੇਲਾ ਕਰਵਾਇਆ ਜਾ ਰਿਹਾ ਹੈ, ਜਿੰਨੀ ਵੀ ਸੰਗਤ ਪੁੱਜੀ ਹੋਈ ਹੈ ਸਾਰੀ ਸੰਗਤ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦੇ ਆ। ਸਭ ਦਾ ਚੱਲਿਆ ਹੋਇਆ ਇੱਕ ਇੱਕ ਕਦਮ ਸ਼ਹੀਦ ਊਧਮ ਸਿੰਘ ਸਪੋਰਟਸ ਕਲੱਬ ਦੇ ਸਿਰ ਮੱਥੇ। ਔਰ ਕਬੱਡੀ ਪਾਉਣ ਦੇ ਲਈ ਬਣੀ ਕਹਿੰਦੇ ਸਮਾਣੇ ਵਾਲਾ ਖੇਡ ਮੈਦਾਨ ਦੇ ਅੰਦਰ ਵਧਿਆ ਹੋਇਆ ਹੈ। ਸਮਾਣੇ ਪਿੰਡ ਦਾ ਕਹਿੰਦੇ ਬਣੀ ਕਬੱਡੀ ਕਬੱਡੀ ਕਰਦਾ ਹੋਇਆ। ਸਾਹਮਣੇ ਚਾਰ ਤੇ ਚਾਰਾਂ ਦੇ ਵਿੱਚੋਂ ਦੇਖਾਂਗੇ। ਆਓ ਕਹਿੰਦੇ ਡਾਲੇ ਪਿੰਡ ਦਾ ਆਤਮਾ ਫੜੂ ਬਣੀ ਨੂੰ, ਫੜੂ ਬਣੀ ਨੂੰ, ਪਰ ਬੜਾ ਸਿਆਣਾ ਤੇ ਸੂਝਵਾਨ ਝੋਟਾ ਰੇਡਰ ਆ ਮਾਂ ਖੇਡ ਕਬੱਡੀ ਦਾ ਸਮਾਣੇ ਵਾਲਾ ਬਣੀ। ਨੰਬਰ ਕਹਿੰਦੇ ਜੋੜਦਾ ਹੋਇਆ ਡਰੋਲੀ ਦਾ ਕਹਿੰਦੇ ਨੀਨਾ ਕਬੱਡੀ ਪਾ ਰਿਹਾ। ਆਓ ਕਹਿੰਦੇ ਨੰਬਰ ਦੇਖਾਂਗੇ ਕਿਹੜੀ ਟੀਮ ਦੇ ਹਿੱਸੇ ਜਾਵੇਗਾ। ਨੰਬਰ ਕਹਿੰਦੇ ਖੇਡ ਮੈਦਾਨ ਦੇ ਅੰਦਰ ਰੇਡਰ ਦੇ ਹਿੱਸੇ ਜਾ ਜੁੜਿਆ। ਦੋ ਦੋ ਕਬੱਡੀਆਂ ਮੈਚ ਦੀਆਂ। ਉਧਰ ਹੂਟਰ ਵਾਲੇ ਭਰਾ ਦਾ ਵੀ ਵੱਡਾ ਧੰਨਵਾਦ ਸਾਡੇ ਸਤਿਕਾਰਯੋਗ ਨੇ।